ਜਦ ਸਿੱਖ ਆਈ ਤੇ ਆ ਜਾਂਦੇ, ਜਦ ਬੜਕ ਮਾਰਦਾ ਸੀ ਨਲੂਆ, ਅਫਗਾਨੀ ਥਰ ਥਰਾ ਜਾਂਦੇ। ਪਰਤੱਖ ਮਿਸਾਲ ਹੈ ਨਲੂਏ ਦੀ ਜੇ ਗੱਲ ਕਰੀਏ ਕਿਰਦਾਰਾਂ ਦੀ, ਜੋ ਸੱਚ ਦੇ ਪਹਿਰੇਦਾਰ ਬਣੇ। ਗੱਲ ਕਰੀਏ ਸਿੱਖ ਸਰਦਾਰਾਂ ਦੀ, ਗੱਲ ਕਰੀਏ ਸਿੱਖ ਸਰਦਾਰਾਂ ਦੀ। ਜਦ ਦਿਲ ਦੀ ਖੋਟੀ ਦਿੱਲੀ ਨੇ, ਜਦ ਦਿਲ ਦੀ ਖੋਟੀ ਦਿੱਲੀ ਨੇ ਪੰਜਾਬ 'ਚ ਅੱਗ ਮਚਾਈ ਸੀ, ਫਿਰ ਭਿੰਡਰਾਂ ਵਾਲੇ ਯੋਧੇ ਨੇ ਸੁੱਤੀ ਹੋਈ ਕੌਮ ਜਗਾਈ ਸੀ। ਜਦ ਹੱਕ ਦਬਾਏ ਜਾਂਦੇ ਨੇ ਪਏ, ਲੋੜ ਅਮਰ ਹਥਿਆਰਾਂ ਦੀ, ਜੋ ਸੱਚ ਦੇ ਪਹਿਰੇਦਾਰ ਬਣੇ। ਗੱਲ ਕਰੀਏ ਸਿੱਖ ਸਰਦਾਰਾਂ ਦੀ, ਗੱਲ ਕਰੀਏ ਸਿੱਖ ਸਰਦਾਰਾਂ ਦੀ, ਗੱਲ ਕਰੀਏ ਸਿੱਖ ਸਰਦਾਰਾਂ ਦੀ। Waheguru Ji Ka Khalsa Waheguru Ji Ki Fateh.
ਜਿਨ੍ਹਾਂ ਖੰਡੇ ਧਾਰੋਂ ਜਨਮ ਲਿਆ, ਉਹਨਾਂ ਕੀ ਡਰਨਾ ਤਲਵਾਰਾਂ ਤੋਂ। ਇਹ ਰਣ ਜਿੱਤਣ ਦੇ ਆਦੀ ਨੇ, ਘਬਰਾਉਂਦੇ ਨਹੀਂ ਕਦੇ ਹਾਰਾਂ ਤੋਂ। ਲੋੜ ਪੈਣ ਤੇ ਚੁੱਕ ਲੈਂਦੇ, ਕੋਈ ਪਰਹੇਜ਼ ਨਹੀਂ ਹਥਿਆਰਾਂ ਤੋਂ। ਦੁਨੀਆ ਮੌਤੋਂ ਡਰਦੀ ਹੈ, ਡਰੇ ਮੌਤ ਸਿੰਘਾਂ ਸਰਦਾਰਾਂ ਤੋਂ। ਇਹ ਸਨ ਭੈਣ ਲਵਨੀਤ ਕੌਰ, ਆਪ ਜੀ ਦੇ ਬੜੇ ਧੰਨਵਾਦੀ ਹਾਂ। ਆਪ ਜੀ ਨੇ ਵਰਤਮਾਨ ਤੇ ਬੀਤੇ ਹੋਏ ਸਮੇਂ ਦੀ ਜਿਹੜੇ ਕਿ ਹਾਲਾਤ ਚੱਲ ਰਹੇ ਨੇ, ਉਹਦੇ ਤੇ ਬਿਆਨ ਕੀਤਾ ਹੈ। ਹੁਣ ਆਪ ਜੀ ਦੇ ਸਾਹਮਣੇ ਸਾਡੀ ਭੈਣ ਹਰਮਨਦੀਪ ਕੌਰ ਜੀ ਪੰਜ ਮਿੰਟ ਵਾਸਤੇ ਗੁਰੂ ਜਸ ਸੁਣਾ ਕੇ ਨਿਹਾਲ ਕਰਨਗੇ ਜੀ। ਆਓ ਗੁਰੂ ਦੇ ਚਰਨਾਂ ਨਾਲ ਜੁੜੀਏ। Waheguru Ji Ka Khalsa Waheguru Ji Ki Fateh.
Waheguru Ji Ka Khalsa Waheguru Ji Ki Fateh. Guru Gobind Gobind Guru Gobind Gobind Guru Gobind Gobind Guru Gobind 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 Guru Gobind Gobind Guru Gobind Gobind Guru Gobind Gobind. ਨੂਰ ਇਲਾਹੀ ਸੰਤ ਸਿਪਾਹੀ ਗਰੀਬ ਨਿਵਾਜ਼ ਤੇ ਵਰਨ ਸ਼ਾਹੀ। ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ। ਪਟਨਾ ਪਸ਼ੋਕਣਾ ਅਨੰਦਪੁਰ ਜ਼ਿਲ੍ਹਾ, ਬਾਜ ਪਹਿਰੇਦਾਰ ਕੇਸ਼ਗੜ੍ਹ ਜ਼ਿਲ੍ਹਾ। ਕਲਗੀ ਦੇ ਨੇ ਚਰਚੇ ਵੱਖਰੀ ਤੋਰ, ਜਦੋਂ ਕਰਦਾ ਸ਼ੇਰ ਸ਼ੇਰ ਭੁੱਲ ਜਾਂਦੇ ਤੋਰ। ਗੋਬਿੰਦ ਗੋਬਿੰਦ ਗੁਰੂ ਗੋਬਿੰਦ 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 ਗੁਰੂ ਗੋਬਿੰਦ ਗੋਬਿੰਦ। ਗੱਤਕੇ ਦਾ ਸ਼ੌਕੀਨ ਘੋੜੇ ਵੀ ਨੇ ਰੱਖੇ, ਗੋਬਿੰਦ ਕਹਿੰਦੇ ਨੇ ਇਰਾਦੇ ਬੜੇ ਪੱਕੇ। ਚਾਰ ਪੁੱਤ ਬੜੇ ਸੋਹਣੇ, ਪਤਾ ਹੈ ਪਰੋਣੇ ਅੱਜ ਵਿਹੜੇ 'ਚ ਖਿਡਾਣ ਕੱਲ ਜੰਗ ਵਿੱਚ ਹੁਣੇ। ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ, ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ। ਮੂੰਹ ਵਿੱਚ ਬਾਣੀ, ਮੱਥੇ ਤੇ ਸਕੂਨ, ਸਾਰਾ ਟੱਬਰ ਨਿਛਾਵਰ ਕੇ ਹੋ ਜਾ ਜਨੂਨ। ਦੂਰ ਅੰਦੇਸ਼ੀ ਖਾਲਸਾ ਖਾਲਸਾ ਅੰਮ੍ਰਿਤ ਬਾਟੇ ਵਾਲਾ ਦੋਵੇਂ ਜਨਮ ਅਰਦਾਸ। ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ। ਸਮਝ ਤੋਂ ਬਾਹਰ ਕੀ ਆਖ ਕੇ ਪੁਕਾਰਾ, ਇੰਦਰ ਪੰਡੋਰੇ ਆਉਂਦੇ ਕਿਸੇ ਨਹੀਂ ਵਾਰਾ। ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ। ਇੰਦਰ ਪੰਡੋਰੇ ਆਉਂਦੇ ਕਿਸੇ ਨਹੀਂ ਵਾਰਾ। ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ ਗੁਰੂ ਗੋਬਿੰਦ ਗੋਬਿੰਦ। Waheguru Ji Ka Khalsa Waheguru Ji Ki Fateh.
ਨਾਸਰੋ ਮਨਸੂਰ ਗੁਰੂ ਗੋਬਿੰਦ ਸਿੰਘ, ਈਜ਼ਦੀ ਮਨਜ਼ੂਰ ਗੁਰੂ ਗੋਬਿੰਦ ਸਿੰਘ, ਹਾਜ਼ਰਾ ਗੰਜੂਰ ਗੁਰੂ ਗੋਬਿੰਦ ਸਿੰਘ, ਤੇਗਰਾ ਫਤਿਹ ਗੁਰੂ ਗੋਬਿੰਦ ਸਿੰਘ। ਇਹ ਸਨ ਭੈਣ ਹਰਮਨਦੀਪ ਕੌਰ ਜੀ, ਆਪ ਜੀ ਦੇ ਬੜੇ ਧੰਨਵਾਦੀ ਹਾਂ। ਹੁਣ ਆਪ ਜੀ ਦੇ ਸਾਹਮਣੇ ਸਾਡੀਆਂ ਛੋਟੀਆਂ ਭੈਣਾਂ ਰਜਵਿੰਦਰ ਕੌਰ ਤੇ ਨੀਲਮਜੀਤ ਕੌਰ ਦਸ ਮਿੰਟ ਵਾਸਤੇ ਗੁਰੂ ਦਾ ਸੁਣਾ ਕੇ ਨਿਹਾਲ ਕਰਨੀਆਂ। ਆਓ ਗੁਰੂ ਦੇ ਚਰਨਾਂ ਨਾਲ ਜੁੜੀਏ। Waheguru Ji Ka Khalsa Waheguru Ji Ki Fateh.
ਕਲਗੀ ਵਾਲਿਆ ਕੌਮ ਦੇ ਸ਼ਹਿਨਸ਼ਾਹ, ਤੇ ਕੌਮ ਭੁੱਲੇਗੀ ਕਿਵੇਂ ਅਹਿਸਾਨ ਤੇਰਾ।